ਤਾਂ ਚੌਂਕੀ ਹਵਾਲਾਤ ਬੰਦ ਕਰਾਇਆ, ਬੱਸ ਨੂੰ ਵੀ ਉੱਥੇ ਫੜਾਇਆ। ਜਿਹੜੇ ਵਿੱਚ ਸਟੂਡੈਂਟ ਸੀਗੇ, ਉਹਨਾਂ ਦੇ ਪੇਰੈਂਟਸ ਦੇ ਹਵਾਲੇ ਕਰਕੇ ਮੈਂ ਵਾਪਸ ਆਇਆ ਤਾਂ ਵਾਪਸ ਆ ਕੇ ਸਾਰੇ ਮੇਰੇ ਗਲ ਪੈ ਗਏ, ਤੂੰ ਗੱਡੀ ਭਜਾਤੀ। ਮੈਨੂੰ ਇਹ ਸੀ ਜੇ ਮੈਂ ਅਸਲੇ ਨੂੰ ਹੱਥ ਪਾਉਂਦਾ ਤੇ ਸਾਰੇ ਪੈ ਜਾਣਗੇ, ਮੈਂ ਕੁਝ ਨਹੀਂ ਕਰ ਸਕਦਾ, ਮੇਰੇ ਕੋਲ ਪੰਜ ਰੌਂਦ ਹੀ ਆ, ਜੇ ਮੈਂ ਪੰਜ ਮੌਤਾਂ ਕਰ ਦੂੰਗਾ, ਮੈਂ ਦੇਖਣ ਵਾਲਾ ਚਲਾ ਚੱਲ ਸਕਦਾ ਸੀ। ਪਰ ਮੈਂ ਸੂਝ ਤੋਂ ਇਹ ਕੰਮ ਲਿਆ ਵੀ ਮੈਂ ਅਸਲੇ ਨੂੰ ਹੱਥ ਨਹੀਂ ਪਾਉਣਾ, ਮੇਰਾ ਜਿਹੜਾ ਨੁਕਸਾਨ ਕਰਨਾ ਕੋਈ ਕਰ ਲੈਣਗੇ।
dainiksavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਡਿਗਪਾਲ। ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹਰ ਰੋਜ਼ ਕੋਈ ਨਾ ਕੋਈ ਵੀਡੀਓ ਸਾਹਮਣੇ ਆਉਂਦੀ ਹੈ, ਜਿੱਥੇ ਪ੍ਰਵਾਸੀ ਭਾਈਚਾਰੇ ਦੇ ਵੱਲੋਂ ਹੱਲਾ ਗੁੱਲਾ ਹੜਕੰਪ ਹੈ ਜਿਹੜਾ ਕਿ ਮਚਾਇਆ ਜਾਂਦਾ ਜਾਂ ਫਿਰ ਬਹੁਤ ਸਾਰੀਆਂ ਵਾਰਦਾਤਾਂ ਨੂੰ ਅੰਜਾਮ ਵੀ ਹੈ ਦਿੱਤਾ ਗਿਆ, ਚਾਹੇ ਉਹ ਮੋਹਾਲੀ ਦੀ ਹੀ ਘਟਨਾ ਕਿਉਂ ਨਾ ਹੋਵੇ। ਮੋਹਾਲੀ ਤੋਂ ਬਾਅਦ ਲਗਾਤਾਰ ਪ੍ਰਵਾਸੀ ਜਿਹੜੇ ਨੇ ਉਹ ਚਰਚਾਵਾਂ ਦੇ ਵਿੱਚ ਬਣੇ ਹੋਏ ਨੇ, ਤਾਂ ਇਲਜ਼ਾਮ ਲੱਗਦੇ ਹੋਏ ਨਜ਼ਰ ਆ ਰਹੇ ਨੇ। ਇੱਕ ਤੋਂ ਬਾਅਦ ਇੱਕ ਵੀਡੀਓ ਬਾਹਰ ਆਉਂਦੀ ਹੈ ਔਰ ਗੱਲ ਜੇਕਰ ਲੁਧਿਆਣਾ ਦੀ ਕਰੀਏ ਤਾਂ ਲੁਧਿਆਣਾ ਦੇ ਵਿੱਚ ਵੀ ਅਜਿਹੀਆਂ ਵੀਡੀਓ ਸਾਹਮਣੇ ਆ ਚੁੱਕੀਆਂ ਨੇ। ਔਰ ਜੇਕਰ ਅੱਜ ਤਾਜ਼ਾ ਦੀ ਗੱਲ ਕਰੀਏ, ਤਾਜ਼ਾ ਹਾਲਾਤਾਂ ਦੀ ਗੱਲ ਕਰੀਏ, ਅੱਜ ਸਵੇਰੇ 8 ਵਜੇ ਸਮਰਾਲਾ ਚੌਂਕ ਤੋਂ ਇੱਕ ਵੀਡੀਓ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਇੱਕ ਪ੍ਰਵਾਸੀ ਜਿਹੜੇ ਨੇ ਉਹਨਾਂ ਦੇ ਵੱਲੋਂ ਇੱਕ ਸਕੂਲ ਬੱਸ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਹੈ ਉਹ ਕੀਤੀ ਜਾਂਦੀ ਹੈ। ਤਾਂ ਕਾਫੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਹੱਥਾਂ ਦੇ ਵਿੱਚ ਰਾੜਾਂ ਫੜ ਕੇ, ਡੰਡੇ ਫੜ ਕੇ ਇਹ ਮੁਲਾਜ਼ਮਾਂ ਦੇ ਉੱਤੇ ਵੀ ਧੱਕੇਸ਼ਾਹੀ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਮੇਰੇ ਨਾਲ ਪੀਸੀਆਰ ਦੇ ਮੁਲਾਜ਼ਮ ਵਰਿੰਦਰ ਮੌਜੂਦ ਨੇ, ਜਿਨ੍ਹਾਂ ਦੇ ਨਾਲ ਅੱਜ ਸਾਹਮਣੇ ਸਾਰੇ ਘਟਨਾਕ੍ਰਮ ਵਾਪਰਿਆ, ਤਾਂ ਗੱਲਬਾਤ ਕਰਾਂਗੇ। ਵਰਿੰਦਰ ਜੀ, ਅਕਸਰ ਪਿਛਲੇ ਦਿਨਾਂ ਤੋਂ ਦੇਖਣ ਨੂੰ ਮਿਲ ਰਿਹਾ ਪ੍ਰਵਾਸੀਆਂ ਦੇ ਵੱਲੋਂ ਲਗਾਤਾਰ ਵੀਡੀਓ ਸਾਹਮਣੇ ਆ ਰਹੇ ਨੇ, ਜਿਸ ਦੇ ਵਿੱਚ ਕਈ ਸਾਰੀਆਂ ਵਾਰਦਾਤਾਂ ਨੂੰ ਇਲਜ਼ਾਮ ਲੱਗਦਾ ਹੋਇਆ ਸਾਹਮਣੇ ਆ ਰਿਹਾ ਹੈ। ਔਰ ਲੁਧਿਆਣਾ ਦੀ ਵੀ ਅੱਜ ਸਵੇਰ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਮੌਕੇ ਤੇ ਮੌਜੂਦ ਹੋ, ਤੁਹਾਡੇ ਨਾਲ ਵੀ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਪੂਰਾ ਮਾਮਲਾ ਹੈ ਕੀ ਹੈ?
ਇਹ ਹੋਇਆ ਇਦਾਂ ਕਿ ਸਵੇਰੇ ਇੱਕ ਕੋਈ ਬੱਸ ਸੀ ਕਾਲਜ ਦੀ, ਇਹ ਬੱਸ ਜਿੱਦਾਂ ਘੁਮਾਈ, ਉਹ ਬੱਚੇ ਸਟੂਡੈਂਟ ਚੱਕਦਾ ਆ ਕੇ ਰੋਜ਼, ਤੇ ਇੱਕ ਪ੍ਰਵਾਸੀ ਮਜ਼ਦੂਰ ਉਹਦੇ ਮੋਹਰ ਦੀ ਲੰਘਣ ਲੱਗਾ, ਉਹ ਬੱਸ ਦੇ ਨਾਲ ਟੱਚ ਹੋ ਕੇ ਥੱਲੇ ਡਿੱਗ ਪਿਆ। ਥੱਲੇ ਡਿੱਗਣ ਦੇ ਨਾਲ ਹੀ ਉਹ ਬੱਸ ਵੀ ਰੁਕ ਗਈ ਉੱਥੇ ਹੀ। ਜਾਨੂੰ ਦੋ ਚਾਰ ਬੰਦੇ ਇਕੱਠੇ ਹੋ ਗਏ ਤਾਂ ਉਹ ਡਰਾਈਵਰ ਦੇ ਗਲ ਪੈਣ ਲੱਗ ਗਏ। ਜਾਨੂੰ ਮੈਂ ਭੱਜਾ ਭੱਜਿਆ ਗਿਆ, ਮੈਂ ਸੋਚਿਆ ਵੀ ਮੈਂ ਬੰਦੇ ਨੂੰ ਇਕੱਠੇ ਕਰ, ਮੈਂ ਕਿਹਾ ਯਾਰ ਜਿਹੜਾ ਬੰਦਾ ਜ਼ਖਮੀ ਹੈ ਇਹਨੂੰ ਹਸਪਤਾਲ ਪਹੁੰਚਾਓ, ਬੱਸ ਨੂੰ ਮੈਂ ਦੇਖਦਾ। ਉਹਨਾਂ ਨੇ ਕੋਈ ਮੇਰੀ ਗੱਲ ਨਹੀਂ ਮੰਨੀ ਕੋਈ। ਮੈਂ ਫਿਰ ਆਟੋ ਰੋਕਿਆ, ਆਟੋ ਦੇ ਵਿੱਚ ਜ਼ਖਮੀ ਬੰਦੇ ਨੂੰ ਫਟਾਫਟ ਚੱਕ ਕੇ ਤਾਂ ਹਸਪਤਾਲ ਭੇਜਤਾ। ਤੇ ਇਹ ਰਾੜ ਜੀ ਰਾੜ ਕੱਢ ਕੇ ਪੰਜ ਸੱਤ ਬੰਦੇ ਹੋਰ ਆ ਗਏ, ਇੱਕ ਡਾਂਗਾ ਲੈ ਕੇ ਇੱਕ ਬੱਸ ਵਾਲੇ ਦੇ ਮਾਰਨ ਲੱਗ ਪਏ। ਤੇ ਜਦੋਂ ਡਰਾਈਵਰ ਨੂੰ ਫੜਨ ਲੱਗੇ, ਡਰਾਈਵਰ ਕਹਿੰਦਾ ਹਮਕਾ ਉਸਕੋ ਮਾਰ ਦੇਂਗੇ, ਬੱਸ ਕੋ ਅੱਗ ਲਗਾ ਦੇਂਗੇ। ਜਾਨੂੰ ਵਿੱਚ ਬੱਸ ਦੇ ਬੱਚੇ ਬੈਠੇ, ਸਟੂਡੈਂਟ ਕੁੜੀਆਂ ਸੀਗੀਆਂ ਕਾਲਜ ਦੀਆਂ, ਉਹ ਚੀਕਾਂ ਮਾਰਨ ਲੱਗ ਪਏ। ਮੈਂ ਭੱਜਾ।
ਕਿੰਨੇ ਕੁ ਬੱਚੇ ਬੱਸ ਦੇ ਵਿੱਚ ਸਵਾਰ ਸੀਗੇ ਉਸ ਵੇਲੇ?
ਪੰਜ ਛੇ ਬੱਚੇ ਸੀਗੇ, ਵੈਸੇ ਬਾਕੀ ਚੜ੍ਹਨੇ ਸੀਗੇ।
ਅੱਛਾ ਜੀ।
ਤੇ ਉਹ ਮੈਂ ਬਾਅਦ ਨੂੰ ਮੈਂ ਕਿਹਾ ਵੀ ਬੱਸ 'ਤੇ ਦੇਖਾਂ ਕੀ ਗੱਲ ਆ, ਕਿ ਕਹਿੰਦਾ ਉਹ ਭੀੜ ਵਿੱਚ ਵੜਨ ਲੱਗੀ ਬੱਸ ਦੇ। ਮੈਂ ਵੀ ਬੱਸ ਨੂੰ ਡਰਾਈਵਰ ਨੂੰ ਕਿਹਾ ਵੀ ਭੱਜ ਕੇ ਬੱਸ ਨੂੰ ਥਾਣੇ ਲੈ ਚੱਲ। ਉਹ ਕਹਿੰਦਾ ਥਾਣੇ ਨਹੀਂ ਜਾਣਾ, ਇਹ ਭੀੜ ਨੇ ਮੈਨੂੰ ਮਾਰ ਦੇਣਾ। ਫਿਰ ਮੈਂ ਕਿਹਾ ਸ਼ੇਰਪੁਰ ਚੌਂਕੀ ਲੈ ਚੱਲ। ਬੱਸ ਨੂੰ ਮੈਂ ਚੌਂਕੀ ਲੈ ਗਿਆ, ਡਰਾਈਵਰ ਨੂੰ ਜਾ ਕੇ ਤਾਂ ਚੌਂਕੀ ਹਵਾਲਾਤ ਬੰਦ ਕਰਾਇਆ, ਬੱਸ ਨੂੰ ਵੀ ਉੱਥੇ ਫੜਾਇਆ। ਜਿਹੜੇ ਵਿੱਚ ਸਟੂਡੈਂਟ ਸੀਗੇ ਉਹਨਾਂ ਦੇ ਪੇਰੈਂਟਸ ਦੇ ਹਵਾਲੇ ਕਰਕੇ ਮੈਂ ਵਾਪਸ ਆਇਆ ਤਾਂ ਵਾਪਸ ਆ ਕੇ ਸਾਰੇ ਮੇਰੇ ਗਲ ਪੈ ਗਏ, ਤੂੰ ਗੱਡੀ ਭਜਾਤੀ। ਦਰਅਸਲ ਇਹ ਮੇਰੀ, ਮੈਂ ਤਾਂ ਇਹਨਾਂ ਦੀ ਬੋਲੀ ਸਮਝਦਾ ਸੀ, ਇਹ ਮੇਰੀ ਬੋਲੀ ਨਹੀਂ ਸਮਝਦੇ ਤੇ ਉਹ ਹੱਥੋਂ ਪਾਈ ਤੱਕ ਦੀ ਕੋਸ਼ਿਸ਼ ਕਰਦੇ।
ਇਹਨਾਂ ਨੂੰ ਪੰਜਾਬੀ ਸਮਝ ਨਹੀਂ ਆਈ ਇਹਨਾਂ ਨੂੰ?
ਪੰਜਾਬੀ ਸਮਝੀ ਤਾਂ ਹੋਏਗੀ, ਪਰ ਜਿੱਦਾਂ ਰੌਲਾ ਲੱਪਾ ਜ਼ਿਆਦਾ ਪਾ ਲਿਆ, ਪਰ ਉਹ ਤੈਸ਼ ਵਿੱਚ ਜ਼ਿਆਦਾ ਆ ਗਏ, ਥੋੜਾ ਰੋਸ ਕਰ ਲਿਆ ਜ਼ਿਆਦਾ ਉਹਨਾਂ ਨੇ। ਤੇ ਉਹ ਜਦ ਨੂੰ ਜਿਹੜੇ ਹੱਥੋਂ ਪਾਈ ਦੀ ਨੌਬਤ ਆਉਣ ਲੱਗੀ, ਮੈਂ ਖੜਾ, ਮੈਂ ਵੀ ਦੇਖ ਰਿਹਾ ਵੀ ਕਰਾਂ।
ਰੋਸ ਕਰਨ ਵਾਲੀ ਗੱਲ ਵੈਸੇ ਹੈ ਸੀ? ਚੋਟ ਕਿੰਨੀ ਕੁ ਲੱਗੀ, ਉਸ ਤਬੀਅਤ ਕਿੱਦਾਂ ਹੁਣ, ਠੀਕ ਆ ਉਹ?
ਤੇ ਰੋਸ ਤਾਂ ਕਰਨਾ ਬਣਦਾ ਹੀ ਨਹੀਂ ਸੀ, ਰੋਸ ਬਣਦਾ ਇਹਨਾਂ ਦਾ ਬਿਲਕੁਲ ਨਹੀਂ ਸੀ ਬਣਦਾ। ਇਹਨਾਂ ਨੂੰ ਚਾਹੀਦਾ ਸੀਗਾ ਵੀ ਜੇ ਜ਼ਖਮੀ ਹੋ ਹੀ ਗਿਆ, ਉਹਨੂੰ ਚੱਕ ਕੇ ਹਸਪਤਾਲ ਲੈ ਜਾਂਦੇ, ਬਾਕੀ ਕੰਮ ਹੁੰਦਾ ਰਹਿੰਦਾ। ਉਹ ਕੰਮ ਨਹੀਂ ਕੀਤਾ ਇਹਨਾਂ ਨੇ। ਫਿਰ ਜਦ ਨੂੰ ਜਿਹੜੇ ਇਕੱਠੇ ਹੋ ਗਏ ਸਾਰੇ ਪ੍ਰਵਾਸੀ ਲੋਕ, ਤੇ ਇਧਰੋਂ ਫਿਰ 10-12।
ਵੀਡੀਓ ਵਿੱਚ ਤਾਂ ਕਾਫੀ ਲੋਕ ਨਜ਼ਰ ਆ ਰਹੇ ਨੇ ਪ੍ਰਵਾਸੀ, ਤਾਂ ਉਹਨਾਂ ਦੇ ਹੱਥਾਂ ਦੇ ਵਿੱਚ ਡੰਡੇ ਸੋਟੇ, ਕੀ ਕੀ ਹੋਰ ਹੱਥਾਂ ਦੇ ਵਿੱਚ ਕੀ ਸੀਗਾ ਉਹਨਾਂ ਕੋਲ? ਹਥਿਆਰ ਵੀ ਸੀਗੇ ਕੋਈ?
ਡੰਡੇ ਹੀ ਸੀਗੇ, ਡੰਡੇ ਦਾ ਸਰੀਆ ਸੀਗਾ ਇੱਕ ਦੋ ਤੋਂ, ਡੰਡੇ ਡੁੰਡੇ ਫੜ ਕੇ ਬੱਸ ਤੇ ਮਾਰਨ ਲੱਗੇ ਸੀਗੇ। ਤੇ ਜਦ ਨੂੰ ਨਿਹੰਗ ਸਿੰਘ ਆਏ, ਉਹ ਨਿਹੰਗ ਸਿੰਘਾਂ ਨੂੰ ਦੇਖ ਕੇ ਭੱਜ ਗਏ ਤੇ ਨਿਹੰਗਾਂ ਸਿੰਘਾਂ ਨੇ ਵੀ ਤਿੱਤਰ ਬੁੱਤਰ ਕਰਤੇ, ਉਹਨਾਂ ਨੂੰ ਸਮਝਾ ਸਮਝੂ ਕੇ ਉਰੇ ਪਰੇ ਕਰਤੇ।
ਅੱਛਾ, ਲੱਗਦਾ ਕਿ ਜੇਕਰ ਨਿਹੰਗ ਸਿੰਘ ਮੌਕੇ ਤੇ ਨਾ ਪਹੁੰਚਦੇ ਤਾਂ ਵੱਡੀ ਘਟਨਾ ਅੰਜਾਮ ਦੇਣ ਦੇ ਵਿੱਚ ਕਾਮਯਾਬ ਹੋ ਜਾਣਾ ਸੀ ਉਹਨਾਂ ਨੇ?
ਹੋ ਸਕਦਾ ਸੀ ਜੀ, ਤਾਂ ਵੀ ਇੱਕ ਪਾਸੇ ਪ੍ਰਵਾਸੀ।